ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਵ ਹੋਏ ਆ। ਇੱਕ ਵਾਰੀ ਜਿਹੜੇ ਦਰਸ਼ਕ ਆ ਸਾਡੇ ਨਾਲ ਸਾਰੇ ਜੁੜ ਜਾਣ, ਜਿਹੜੇ ਸਾਡੇ ਭਰਾ ਸਾਨੂੰ ਪਿਆਰ ਕਰਦੇ ਆ, ਕਿਉਂਕਿ ਲਗਾਤਾਰ ਆਪਾਂ ਖਬਰਾਂ ਕਰਦੇ ਪਏ ਸੀਗੇ। ਤੁਹਾਨੂੰ ਵੀ ਪਤਾ ਦੜੇ ਸੱਟੇ ਦੀ ਵੀ ਅਸੀਂ ਸਾਰੀਆਂ ਖਬਰਾਂ ਕੀਤੀਆਂ, ਦੇਹ ਵਪਾਰ ਦੀਆਂ ਵੀ ਖਬਰਾਂ ਕੀਤੀਆਂ ਤੇ ਕਾਫੀ ਲੋਕਾਂ ਦੀ ਡਿਮਾਂਡ ਵੀ ਆ ਰਹੀ ਸੀਗੀ ਤੇ ਮੈਸੇਜ ਵੀ ਜਿਹੜੇ ਸਾਰੇ ਮੇਰੇ ਭਰਾ ਕਰਦੇ ਪਏ ਸੀ ਕਿ ਚਿੱਟੇ ਦੇ ਉੱਤੇ ਜਿਹੜੀ ਹੈ ਖਬਰ ਜ਼ਰੂਰ ਕਰੋ। ਸੋ ਉਸ ਮੁੱਦੇ ਦੇ ਉੱਤੇ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਤੁਹਾਡੀ ਹੈਲਪ ਦੇ ਨਾਲ ਹੀ ਹੋਣਾ ਜੋ ਵੀ ਹੋਣਾ, ਤੁਹਾਡੀ ਮਦਦ ਦੇ ਨਾਲ ਹੀ ਸਾਰਾ ਕੁਝ ਹੋਣਾ ਹੈ। ਸੋ ਤੁਸੀਂ ਵੀ ਸਾਰਿਆਂ ਨੇ ਸਹਿਯੋਗ ਦੇਣਾ ਹੈ। ਸੋ ਸਾਰੇ ਮੇਰੇ ਭਰਾ ਪਹਿਲੇ ਲਾਈਵ ਆ ਜਾਣ, ਫਿਰ ਆਪਾਂ ਇਸ ਬਾਰੇ ਜਿਹੜੀ ਹੈ ਸਾਰੀ ਗੱਲਬਾਤ ਕਰਾਂਗੇ। Thank you Vipan ਭਗਤ ਭਾਜੀ। ਸੋ ਸਾਰੇ ਮੇਰੇ ਭਰਾ ਜਿਹੜੇ ਨਵੇਂ ਫੇਰ ਮੇਰੇ ਨਾਲ ਜਿਹੜੇ ਜੁੜ ਚੁੱਕੇ ਆ, ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਆ, ਸੋ ਮੈਂ ਉਹਨਾਂ ਨੂੰ ਦੱਸ ਦਵਾਂ ਕਿ ਲਾਈਵ ਹੋਇਆ ਮੈਂ ਇਸ ਕਰਕੇ ਕਿਉਂਕਿ ਹੁਣ ਚਿੱਟਾ ਵੀ ਜਿਹੜਾ ਆ ਅਸੀਂ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਪਰ ਉਹ ਹੋਣਾ ਤੁਹਾਡੇ ਸਹਿਯੋਗ ਦੇ ਨਾਲ ਹੀ ਹੈ। ਸੋ ਇਸ ਕਰਕੇ ਮੈਂ ਲਾਈਵ ਹੋਇਆ ਵਾਂ ਤਾਂ ਕਿ ਸਾਰੇ ਭਰਾਵਾਂ ਨਾਲ ਇੱਕ ਵਾਰੀ ਜਿਹੜੀ ਗੱਲ ਪ੍ਰੋਪਰ ਤਰੀਕੇ ਨਾਲ ਕਰ ਲਵਾਂ ਕਿ ਹੁਣ ਮੈਨੂੰ ਤੁਹਾਡੀ ਮਦਦ ਦੀ ਵੀ ਲੋੜ ਹੈਗੀ ਹੈ। Thank you Punjabi blogs Amritsar ਤੋਂ, thank you so much ਭਾਜੀ, ਬਹੁਤ ਵਧੀਆ ਯੋਧਾ ਸਿੱਧੂ ਜੀ। ਇੱਕ ਵਾਰੀ ਫੇਰ ਮੈਂ ਦੱਸ ਦਵਾਂ ਜਿਹੜੇ ਨਵੇਂ ਦਰਸ਼ਕ ਜਿਹੜੇ ਸਾਡੇ ਨਾਲ ਜੁੜੇ ਆ ਕਿ ਇਸ ਵਾਰੀ ਜਿਹੜੀ ਅਸੀਂ ਚਿੱਟੇ ਦੀ ਜਿਹੜੀ ਹੈ ਗੱਲਬਾਤ ਕਰਨ ਲੱਗੇ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਆ ਹੁਣ ਚਿੱਟਾ ਜਿਹੜਾ ਆ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੈ ਕਿ ਜਿਹੜਾ ਹੁਣ ਚੱਲ ਚੁੱਕਾ ਹੈ। ਪੰਜਾਬ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਪਰ ਹੁਣ ਇੱਥੇ ਛੇਵਾਂ ਦਰਿਆ ਜਿਹੜਾ ਚਿੱਟੇ ਦਾ ਜਿਹੜਾ ਚੱਲ ਪਿਆ। ਸੋ ਗੱਲਬਾਤ ਸ਼ੁਰੂ ਕਰਦੇ ਹਾਂ। ਕਾਫੀ ਜਾਣੇ ਜਿਹੜੇ ਹੁਣ ਲਾਈਵ ਦੇ ਵਿੱਚ ਜੁੜ ਚੁੱਕੇ ਆ। ਸੋ ਤੁਹਾਨੂੰ ਤਾਂ ਪਹਿਲੇ ਮੈਂ ਦੱਸ ਦਵਾਂ ਕਿ ਸਾਰੇ ਜਿਹੜੇ ਮੈਨੂੰ ਪਰਸਨਲ ਮੈਸੇਜ ਵੀ ਕਰਦੇ ਆ ਤੇ ਕਈ ਕਮੈਂਟਸ ਦੇ ਵਿੱਚ ਵੀ ਮੈਨੂੰ ਕਹਿੰਦੇ ਆ ਕਿ ਚਿੱਟੇ ਦੇ ਉੱਪਰ ਹੈ ਜਿਹੜੀ ਖਬਰ ਤੁਸੀਂ ਜ਼ਰੂਰ ਕਰੋ। ਪਹਿਲੇ ਤਾਂ ਮੈਂ ਦੱਸ ਦਵਾਂ ਕਿ ਦੇਖੋ, ਚਿੱਟਾ ਜਿਹੜਾ ਆ ਉਹ ਹਰੇਕ ਏਰੀਆ ਦੇ ਵਿੱਚ, ਹਰੇਕ ਮਹੱਲੇ ਦੇ ਵਿੱਚ ਜਿਹੜਾ ਹੁਣ ਚੱਲ ਪਿਆ ਹੋਇਆ। ਮੇਨ ਗੱਲ ਸਾਨੂੰ ਉੱਥੇ ਦਿੱਕਤ ਆਉਂਦੀ ਆ ਜਦੋਂ ਅਸੀਂ ਚਿੱਟੇ ਦੀ ਖਬਰ ਕਰਦੇ ਆ, ਲੋਕੀ ਪਰੇਸ਼ਾਨ ਜ਼ਰੂਰ ਆ, ਉਹ ਵੀ ਚਾਹੁੰਦੇ ਆ ਜਿਹੜਾ ਚਿੱਟਾ ਖਤਮ ਹੋਵੇ, ਪਰ ਲੋਕੀ ਕੋਈ ਵੀ ਡਰ ਦੇ ਮਾਰੇ ਅੱਗੇ ਆ ਕੇ ਨਹੀਂ ਬੋਲਦਾ ਹੈਗਾ। ਉਹਦੇ ਵਿੱਚ ਸਾਨੂੰ ਦਿੱਕਤ ਹੋ ਜਾਂਦੀ ਹੈ, ਕਿਉਂਕਿ ਅਸੀਂ ਚਾਹੁੰਦੇ ਆ ਕਿ ਲੋਕੀ ਜਿਹੜੇ ਆ ਸਾਹਮਣੇ ਆ ਕੇ ਗੱਲ ਕਰਨ ਕਿ ਹਾਂ, ਸਾਨੂੰ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਜੀ, ਸਾਡੇ ਏਰੀਏ 'ਚ ਆਹ ਚਿੱਟਾ ਵਿਕਦਾ ਪਿਆ ਜਾਂ ਆਹ ਵੇਚਦਾ ਪਿਆ ਵਾ। ਜਦ ਤੱਕ ਤੁਸੀਂ ਬੋਲੋਗੇ ਨਹੀਂ ਤਦ ਤੱਕ ਅਸੀਂ ਕਿੱਦਾਂ ਕਰਾਂਗੇ? ਮੈਨੂੰ ਇੰਨਾ ਜਵਾਬ ਦਿਓ ਪਹਿਲਾਂ ਤੁਸੀਂ, ਕਿਹੜੀ ਅਖਬਾਰਾਂ ਜਿਹੜੀ ਆਪ ਬੋਲਦੀ ਹੈ? ਪੱਤਰਕਾਰ ਦਾ ਕੰਮ ਹੁੰਦਾ ਜੋ ਲੋਕੀ ਬੋਲਦੇ ਉਹ ਅਖਬਾਰ ਦੇ ਵਿੱਚ ਲਿਖ ਦਿੰਦੇ ਆ, ਜੋ ਅਸੀਂ ਸੁਣਦੇ ਸੀ ਚੈਨਲ ਦੇ ਵਿੱਚ ਆਪਣੇ ਚਲਾਉਂਦੇ, ਜੋ ਸਾਡੇ ਕੋਲ ਬਾਈਟਾਂ ਹੁੰਦੀਆਂ। ਕਦੀ ਅਖਬਾਰ ਖੁਦ ਨਹੀਂ ਬੋਲਦੀ, ਹਮੇਸ਼ਾ ਲੋਕਾਂ ਦੇ ਬਿਆਨ ਹੁੰਦੇ ਆ। ਸੋ ਜਦ ਤੱਕ ਤੁਸੀਂ ਖੁਦ ਆਵਾਜ਼ ਨਹੀਂ ਚੱਕੋਗੇ ਤਦ ਤੱਕ ਅਸੀਂ ਕੁਝ ਨਹੀਂ ਕਰ ਸਕਦੇ।
ਮੇਨ ਗੱਲ ਇਹ ਹੈ, ਇਸ ਕਰਕੇ ਮੈਨੂੰ ਤੁਹਾਡੇ ਸਾਰੇ ਸਾਥ ਦੀ ਲੋੜ ਆ। ਜੇ ਕਿਸੇ ਦੇ ਏਰੀਆ ਦੇ ਵਿੱਚ ਚਿੱਟਾ ਵਿਕਦਾ ਹੈ ਤੇ ਦੇਖੋ, ਜਦੋਂ ਇਕੱਲਾ ਬੰਦਾ ਉੱਠ ਕੇ ਬੋਲੂਗਾ ਨਾ ਤੇ ਸੌ ਦੁਸ਼ਮਣ ਹੋਣਗੇ। ਅਸੀਂ ਇਕੱਲੇ ਜਾਂਦੇ ਹਾਂ, ਸਾਡੇ ਵੀ ਬਹੁਤ ਦੁਸ਼ਮਣ ਆ ਜਲੰਧਰ ਦੇ ਵਿੱਚ। ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਜੀ ਅਸੀਂ ਇੱਥੇ ਗੋਲੀ ਮਾਰ ਦਾਂਗੇ, ਉੱਥੇ ਗੋਲੀ ਮਾਰ ਦਾਂਗੇ। ਪਰ ਜਦੋਂ ਤੁਸੀਂ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਚੱਲੋਗੇ, ਉਦੋਂ ਤੁਹਾਡਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਉਦੋਂ ਮੀਡੀਆ ਵੀ ਖੁੱਲ੍ਹ ਕੇ ਸਾਹਮਣੇ ਆ ਕੇ ਗੱਲ ਕਰੂਗੀ, ਕਿਉਂਕਿ ਜਿਹੜਾ ਬੰਦਾ ਆਪਣੇ ਲਈ ਨਹੀਂ ਖੜਾ ਹੋ ਸਕਦਾ, ਉਹਦੇ ਲਈ ਕੋਈ ਵੀ ਨਹੀਂ ਖੜਾ ਹੁੰਦਾ। ਇਸ ਕਰਕੇ ਜਿਹੜਾ ਬੰਦਾ ਆਪਣੇ ਲਈ ਖੜਾ ਹੋਏਗਾ, ਜਿਹਦਾ ਆਪ ਦਾ ਸਟੈਂਡ ਹੁੰਦਾ, ਉਹਦੇ ਮਗਰ ਹੀ ਸਾਰੀ ਦੁਨੀਆ ਤੁਰਦੀ ਆ। ਉੱਦਾਂ ਕੋਈ ਕਿਸੇ ਦੇ ਮਗਰ ਨਹੀਂ ਅੱਜਕੱਲ੍ਹ ਤੁਰਦਾ ਹੈਗਾ। ਹਾਂ, ਮੂੰਹ ਤੇ ਭਰਾ ਭਰਾ ਕਹਿ ਦੇਣਗੇ, ਬਾਅਦ ਚ ਕੋਈ ਭਰਾ ਭਰੂ ਨਹੀਂ ਹੈਗਾ। ਇਸ ਕਰਕੇ ਮੇਰਾ ਵੀਰ, ਜੇ ਕਿਸੇ ਦੇ ਏਰੀਆ ਦੇ ਵਿੱਚ ਚਿੱਟਾ ਵਿਕਦਾ ਪਿਆ ਵਾ ਤੇ ਉੱਥੇ ਦੇ ਕੌਂਸਲਰ ਨੂੰ ਵੀ ਬੇਨਤੀ ਹੈ ਤੇ ਉੱਥੇ ਦੇ ਮੁਹੱਲੇ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਉਹ ਸਾਰੇ ਇਕੱਠੇ ਹੋਣ, ਇਕੱਠੇ ਹੋਣਗੇ ਕਹਿਣ ਕਿ ਹਾਂਜੀ ਅਸੀਂ ਧਰਨਾ ਲਾਣਾ ਹੈ ਜਾਂ ਅਸੀਂ ਸਾਰੀ ਗੱਲਬਾਤ ਦੱਸਣੀ ਹੈ ਕਿ ਕੌਣ ਚਿੱਟਾ ਵੇਚਦਾ ਹੈ, ਕਿਹਨੂੰ ਦਿੱਕਤ ਹੋ ਰਹੀ ਹੈ, ਕਿਹਨੂੰ ਨਹੀਂ, ਵੀ ਸਾਡੇ ਮੁਹੱਲੇ ਦੇ ਵਿੱਚ ਪਰੇਸ਼ਾਨ ਹੋ ਰਹੇ ਆ ਸਿਰਫ ਇਸ ਇਹ ਦੋ ਤਿੰਨ ਘਰਾਂ ਦੇ ਕਰਕੇ। ਅਸੀਂ ਉੱਥੇ ਆ ਕੇ ਜ਼ਰੂਰ ਖਬਰ ਕਰਾਂਗੇ ਤੇ ਪ੍ਰਸ਼ਾਸਨ ਦੇ ਉੱਤੇ ਦਬਾਅ ਵੀ ਪਾਵਾਂਗੇ ਤੇ ਜ਼ੋਰ ਵੀ ਲਾਵਾਂਗੇ ਤੇ ਗੱਲ ਵੀ ਕਰਾਂਗੇ ਕਿ ਇਸ ਏਰੀਆ ਦੇ ਵਿੱਚ ਸਾਰੇ ਲੋਕਾਂ ਨੂੰ ਦਿੱਕਤ ਹੋ ਰਹੀ, ਕਿਉਂਕਿ ਹੁਣ ਹੁਣ ਤਾਂ ਹੈਗਾ ਇਲੈਕਸ਼ਨ ਦਾ ਟਾਈਮ। ਤੁਹਾਡੀ ਜਿਹੜੀ ਪ੍ਰੋਬਲਮਸ ਆ ਉਹ ਤੁਸੀਂ ਗ- ਜੇ ਤੁਸੀਂ ਲੋਕਾਂ ਨਾਲ ਸ਼ੇਅਰ ਕਰੋਗੇ, ਮੀਡੀਆ ਦੇ ਵਿੱਚ ਤੁਹਾਡੀ ਗੱਲਾਂ ਆਉਣਗੀਆਂ ਤੇ ਪ੍ਰਸ਼ਾਸਨ ਜਿਹੜਾ ਵੀ ਐਕਸ਼ਨ ਵੀ ਲਊਗਾ। ਉਸ ਤੋਂ ਬਾਅਦ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ। ਇਸ ਕਰਕੇ ਹਜੇ ਤੁਹਾਡੇ ਕੋਲ ਟਾਈਮ ਹੈਗਾ, ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਂਦੀ ਪਈ ਆ ਤੇ ਉਹ ਦੱਸੇ ਜ਼ਰੂਰ, ਮੀਡੀਆ ਨੂੰ ਸਾਰੀ ਗੱਲ ਕਰੇ ਕਿ ਸਾਨੂੰ ਆਹ ਪਰੇਸ਼ਾਨੀ ਆ ਰਹੀ ਹੈ। ਹੁਣ ਨਾ ਤਾਂ ਅਸੀਂ ਚਿੱਟਾ ਲਾਂ ਚਿੱਟਾ ਲਾਉਂਦੇ ਆ ਤੇ ਨਾ ਸਾਨੂੰ ਪਤਾ। ਹੁਣ ਜੇ ਕੋਈ ਲਾਂਦਾ ਆ, ਜੇ ਅਸੀਂ ਉਸ ਬੰਦੇ ਦੀ ਖਬਰ ਕਰਦੇ ਆ, ਹੁਣ ਅਸੀਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਤਾਂ ਪਹਿਲੇ ਹੀ ਚਿੱਟਾ ਲਾ ਲਾ ਹਿੱਲੇ ਪਏ ਹੈਗੇ ਆ, ਪਹਿਲੇ ਹੀ ਮਰੇ ਪਏ ਉਹ ਸਾਰੇ, ਉਹਨਾਂ ਨੂੰ ਕੀ ਕਹੀਏ ਅਸੀਂ? ਜਿੱਥੋਂ ਜਿੱਥੋਂ ਚਿੱਟਾ ਖਰੀਦ ਕੇ ਲੈ ਕੇ ਆਉਂਦੇ ਆ, ਉਹ ਜਗ੍ਹਾ ਨਹੀਂ ਸਾਨੂੰ ਦੱਸਦੇ। ਹੁਣ ਸਾਨੂੰ ਸੁਪਨਾ ਤੇ ਆਣਾ ਨਹੀਂ ਕਿਹੜਾ ਬੰਦਾ ਕਿੱਥੋਂ ਲੈ ਕੇ ਆਂਦਾ। ਦਾਰੂ ਦਾ ਤਾਂ ਸਾਰਿਆਂ ਨੂੰ ਪਤਾ ਵੀ ਠੇਕੇ ਤੋਂ ਮਿਲ ਜਾਂਦੀ, ਬੰਦਾ ਲੈ ਆਂਦਾ। ਹੁਣ ਚਿੱਟਾ ਠੇਕਿਆਂ ਦੇ ਵਿੱਚ ਤਾਂ ਵਿਕਦਾ ਨਹੀਂ ਹੈਗਾ ਜਿਹੜਾ ਸਾਨੂੰ ਪਤਾ ਹੋਊਗਾ। ਇਸ ਕਰਕੇ ਜੋ ਵੀ ਕੋਈ ਵੇਚਦਾ, ਜਾਂ ਤਾਂ ਜਿਹੜੇ ਲਾਂਦੇ ਆ ਉਹਨਾਂ ਨੂੰ ਪਤਾ ਵਾ, ਜਾਂ ਜਿਨ੍ਹਾਂ ਦੇ ਏਰੀਏ ਦੇ ਵਿੱਚ ਵਿਕਦਾ ਪਿਆ ਉਹਨਾਂ ਨੂੰ ਪਤਾ। ਲਾਣ ਵਾਲਿਆਂ ਦੀ ਅਸੀਂ ਖਬਰਾਂ ਕੀਤੀਆਂ ਸੀ, ਫੜਿਆ, ਪਰ ਅਸੀਂ ਉਹਨਾਂ ਨੂੰ ਅਰੈਸਟ ਇਸ ਕਰਕੇ ਨਹੀਂ ਅ, ਕਰਵਾਉਂਦੇ, ਨਾ ਅਸੀਂ ਪੁਲਿਸ ਨੂੰ ਦੱਸਦੇ ਹਾਂ, ਕਿਉਂਕਿ ਸਾਨੂੰ ਪਤਾ ਉਹ ਪਹਿਲੇ ਹੀ ਵਿਚਾਰੇ ਚਿੱਟਾ ਲਾ ਲਾ ਖਤਮ ਹੋਏ ਪਏ, ਉਹ ਉਹਨਾਂ ਦਾ ਕੋਈ ਫਾਇਦਾ ਨਹੀਂ। ਦੱਸਦੇ ਉਹ ਇਸ ਕਰਕੇ ਨਹੀਂ ਹੈ ਕਿ ਦੁਬਾਰਾ ਜੇ ਅਸੀਂ ਉੱਥੇ ਲੈਣ ਜਾਵਾਂਗੇ ਤਾਂ ਸਾਨੂੰ ਅਗਲੇ ਕੁੱਟਣਗੇ, ਨਾ ਸਾਨੂੰ ਕਿਸੇ ਨੇ ਨਸ਼ਾ ਦੇਣਾ ਆ। ਇਸ ਕਰਕੇ ਬੜੀ ਵੱਡੀ ਗੱਲ ਆ ਇਹ ਕਿ ਹਰੇਕ ਦੇ ਮੁਹੱਲੇ ਜਿੱਥੇ ਜਿੱਥੇ ਨਸ਼ਾ ਵਿਕਦਾ ਪਿਆ ਵਾ, ਉਹ ਮੈਨੂੰ ਪਰਸਨਲੀ ਇਨਬਾਕਸ ਦੇ ਵਿੱਚ ਮੈਸੇਜ ਕਰਨ, ਕਮੈਂਟ ਦੇ ਵਿੱਚ ਵੀ ਨਾ ਮੈਨੂੰ ਮੈਸੇਜ ਕਰਨ, ਕਿਉਂਕਿ ਉਹਦੇ ਵਿੱਚ ਕੀ ਹੈ, ਤੁਹਾਡਾ ਨੁਕਸਾਨ ਹੁੰਦਾ ਆ। ਲੋਕੀ ਸੌ ਜਾਣੇ ਇੱਥੇ ਦੇਖਦੇ ਆ, ਕਿਸੇ ਨੂੰ ਪਤਾ ਲੱਗੂਗਾ ਹਾਂ ਤੁਸੀਂ ਕਮੈਂਟ ਕੀਤਾ, ਤੁਹਾਡੀ ਦੁਸ਼ਮਣੀ ਪਊਗੀ। ਚਲੋ ਸਾਡੀ ਤਾਂ ਪਈ ਹੋਈ ਆ, ਚਾਰ ਹੋਰ ਥਾਵਾਂ ਤੇ ਪੈ ਜਾਣ ਤੇ ਸਾਨੂੰ ਫਰਕ ਨਹੀਂ ਪੈਂਦਾ, ਪਰ ਤੁਸੀਂ ਆਪਣੀ ਦੁਸ਼ਮਣੀਆਂ ਨਾ ਪਾਓ। ਜੇ ਤੁਹਾਡੇ ਮੁਹੱਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਪਿਆ ਵਾ ਜਾਂ ਕੁਝ ਹੋ ਰਿਹਾ, ਤਾਂ ਸਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਕੇ ਦੱ- ਦੱਸੋ ਕਿ ਆਹ ਜਗ੍ਹਾ ਤੇ ਵਿਕਦਾ ਪਿਆ, ਆਹ ਬੰਦੇ ਦਾ ਨਾਮ ਆ, ਆਹ ਲੋਕੇਸ਼ਨ ਆ। ਨਾ ਤੁਹਾਡਾ ਨਾਮ ਲਿੱਤਾ ਜਾਊਗਾ, ਨਾ ਤੁਹਾਡੀ ਕੋਈ ਪਹਿਚਾਣ ਦੱਸੀ ਜਾਏਗੀ। ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ ਕੀ ਹੁੰਦਾ ਹੈ, ਕਿੱਥੇ ਵਿਕਦਾ ਹੈ, ਕਿੱਦਾਂ ਉਹਦਾ ਸਟਿੰਗ ਕਰਨਾ ਹੈ, ਕਿੱਦਾਂ ਖਬਰ ਚਲਾਉਣੀ ਹੈ, ਕਿੱਦਾਂ ਪ੍ਰਸ਼ਾਸਨ ਦੀ ਅਸੀਂ ਮਦਦ ਲੈਣੀ, ਉਹ ਅਸੀਂ ਖੁਦ ਦੇਖਾਂਗੇ। ਪਰ ਪਰਸਨਲੀ ਇਨਬਾਕਸ ਦੇ ਵਿੱਚ ਮੈਨੂੰ ਮੈਸੇਜ ਕਰਕੇ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੇ ਨਸ਼ਾ ਵਿਕਦਾ ਪਿਆ ਜਾਂ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਲੋਕੀ ਨਸ਼ਾ ਕਰਦੇ ਪਏ ਆ। ਤੇ ਜੇ ਤੁਸੀਂ ਵੀਡੀਓ ਬਣਾ ਕੇ ਮੈਨੂੰ ਭੇਜ ਦੋਗੇ ਤੇ ਮੇਰੇ ਲਈ ਥੋੜੀ ਹੋਰ ਆਸਾਨੀ ਹੋ ਜਾਊਗੀ, ਕਿਉਂਕਿ ਜੇ ਕੋਈ ਗਰਾਊਂਡ ਦੇ ਵਿੱਚ ਖਾਲੀ ਜਗ੍ਹਾ ਦੇ ਵਿੱਚ ਬੈਠ ਕੇ ਨਸ਼ਾ ਕਰਦਾ ਤੇ ਆਸੇ-ਪਾਸੇ ਲੋਕਾਂ ਦੇ ਘਰ ਹੁੰਦੇ ਆ, ਸੋ ਕੋਠੇ ਦੇ ਉੱਤੋਂ ਤੁਸੀਂ ਚੋਰੀ ਚਾਹੇ ਵੀਡੀਓ ਬਣਾ ਕੇ ਛੋਟਾ ਜਿਹਾ ਮੈਨੂੰ ਕਲਿੱਪ ਭੇਜ ਦਿਓ, ਤਾਂ ਕਿ ਸਾਨੂੰ ਉੱਥੇ ਜਗ੍ਹਾ ਲੱਭਣ ਤੇ ਜਾਂ ਸਾਨੂੰ ਖਬਰ ਚਲਾਉਣ ਦੇ ਵਿੱਚ ਵੀ ਆਸਾਨੀ ਹੋ ਜਾਏ, ਤਾਂ ਕਿ ਸਾਨੂੰ ਪਤਾ ਹੋਏ ਕਿ ਹਾਂ ਆਹ ਸਾਡੇ ਕੋਲ ਆਹ ਵੀਡੀਓ ਪਈ ਹੋਈ ਹੈ, ਠੀਕ ਹੈ ਕਿ ਨਹੀਂ, ਇੱਥੇ ਆਹ ਚੀਜ਼ਾਂ ਚੱਲਦੀਆਂ ਜੀ, ਅਸੀਂ ਇਸ ਕਰਕੇ ਆਹ ਸਾਰਾ ਕਰਦੇ ਪਏ ਹਾਂ, ਜੋ ਵੀ ਖਬਰ ਦਾ ਕਰਦੇ ਪਏ ਹਾਂ। ਸੋ ਇਸ ਕਰਕੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਇਸ ਵਾਰੀ ਥੋੜਾ ਚੁਕੰਨੇ ਰਹਿਣ। ਜੇ ਆਪਣੇ ਏਰੀਆ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਇਹ ਚਿੱਟਾ ਚੁੱਟਾ ਵਗੈਰਾ ਸਿਸਟਮ ਨਾ ਚੱਲੇ, ਕਿਉਂਕਿ ਜਿੰਨੇ ਨਸ਼ੇੜੀ ਆ, ਚੋਰੀਆਂ ਵੀ ਸਾਰੇ ਉਹੀ ਕਰਦੇ, ਬਾਈਕਾਂ ਬੂਈਕਾਂ ਜਿਹੜੀਆਂ ਚੋਰੀਆਂ ਹੁੰਦੀਆਂ ਉਹ ਨਸ਼ੇ ਦੇ ਕਰਕੇ ਕਰਦੇ ਆ, ਕਿਉਂਕਿ ਨਸ਼ੇ ਦੀ ਤੋੜ ਇੰਨੀ ਕੁ ਜ਼ਿਆਦਾ ਪੈ ਜਾਂਦੀ ਹੈ ਕਿ ਬੰਦੇ ਕੋਲ ਬਰਦਾਸ਼ਤ ਹੀ ਨਹੀਂ ਹੁੰਦੀ। ਇਸ ਕਰਕੇ ਉਹਦੇ ਵਿੱਚ ਉਹਨਾਂ ਦਾ ਵੀ ਕਸੂਰ ਨਹੀਂ, ਪਰ ਆਪਾਂ ਕਿਤੇ ਨਾ ਕਿਤੇ ਤੇ ਹਟਾਉਣਾ ਆ। ਹੁਣ ਜੇ ਆਪਾਂ ਕਹੀਏ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਤੇ ਭੇਜ ਦਈਏ ਤੇ ਉੱਥੇ ਜਾ ਕੇ ਰਾਜੀ ਨਹੀਂ। ਤੁਹਾਨੂੰ ਵੀ ਪਤਾ ਵਾ ਕਿ ਹਰ ਕਿਸੇ ਦੇ ਮੁਹੱਲੇ ਦੇ ਵਿੱਚ ਜੇ ਕੋਈ ਨਾ ਕੋਈ ਨਸ਼ਾ ਕਰਦਾ ਤੇ ਇੰਨੀ ਮੋਟੀ ਤਾਂ ਨੌਲੇਜ ਸਾਰਿਆਂ ਨੂੰ ਹੁੰਦੀ ਹੈ ਕਿ ਜਿਹੜੇ ਸੈਂਟਰਸ ਹੈਗੇ, ਕਈ ਸੈਂਟਰਾਂ ਦੇ ਵਿੱਚ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਪਰ ਕੁਝ ਸੈਂਟਰਾਂ ਦੇ ਵਿੱਚ ਨਸ਼ਾ ਵੀ ਮਿਲਦਾ ਵਾ। ਤੋ ਇਸ ਕਰਕੇ ਮੈਂ ਆਪਣੇ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਥੋੜਾ ਜਿਹਾ ਇਸ ਚੀਜ਼ ਵੱਲ ਧਿਆਨ ਦੇਣ, ਅਸੀਂ ਚਿੱਟਾ ਵੀ ਬੰਦ ਕਰਾਈਏ ਤਾਂ ਕਿ ਜਿਹੜਾ ਸਾਡਾ ਯੂਥ ਆ ਉਹ ਥੋੜਾ ਤਗੜਾ ਹੋਵੇ ਤੇ ਮੋਢੇ ਨਾਲ ਮੋਢਾ ਲਾ ਕੇ ਤੁਰੇ, ਤਾਂ ਕਿ ਪੰਜਾਬ ਵੀ ਹੁਣ ਥੋੜਾ ਹੋਰ ਅੱਗੇ ਵਧੇ। ਵੈਸੇ ਵੀ ਤੁਹਾਨੂੰ ਪਤਾ ਸਾਰਿਆਂ ਨੇ ਪੰਜਾਬ ਨੂੰ ਖਾਣ ਨੂੰ ਹੀ ਰੱਖਿਆ ਹੋਇਆ। ਸੋ ਆਪਾਂ ਆਪਣੇ ਹੱਕਾਂ ਦੇ ਲਈ ਵੀ ਹੁਣ ਥੋੜਾ ਖੜੇ ਹੋਈਏ। ਹੱਕਾਂ ਦੇ ਲਈ ਵੀ ਤਾਂ ਖੜੇ ਹੋਵਾਂਗੇ ਜੇ ਸਾਡੇ ਸਰੀਰ 'ਚ ਜ਼ੋਰ ਹੋਊਗਾ। ਸੋ ਸਰੀਰ 'ਚ ਜ਼ੋਰ ਉਦੋਂ ਆਊਗਾ ਜਦੋਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਬਿਲਕੁਲ ਬੰਦ ਹੋ ਜਾਊਗਾ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ। ਦੇਖੋ ਪਾਰ ਜਿੱਤਦੇ ਆ ਕਿ ਹਾਰਦੇ ਆ, ਇਹ ਤਾਂ ਚਲੋ ਬਾਅਦ ਦੀਆਂ ਗੱਲਾਂ, ਪਰ ਕੋਸ਼ਿਸ਼ ਤਾਂ ਅਸੀਂ ਕਰਨ ਲੱਗੇ ਆ, ਕਿਉਂਕਿ ਬਗੈਰ ਕੁਝ ਕੀਤੇ ਅਸੀਂ ਹਾਰ ਮੰਨ ਲਈਏ, ਏਡੇ ਤਾਂ ਅਸੀਂ ਪਾਗਲ ਹੈ ਨਹੀਂ। ਸੋ ਮੈਂ ਚਾਹੂੰਗਾ ਕਿ ਇਸ ਕਰਕੇ ਸਾਰੇ ਲੋਕੀ ਇਸ ਵਾਰੀ ਮੈਨੂੰ ਸਪੋਰਟ ਕਰਨ, ਕਿਉਂਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਪਤਾ ਹੈ। ਤੁਹਾਡੇ ਕਮੈਂਟਸ ਰਾਹੀਂ ਮੈਨੂੰ ਪਤਾ ਲੱਗਦਾ, ਤੁਹਾਡੇ ਰੋਜ਼ ਫੋਨ ਆਉਂਦੇ ਆ, ਲੋਕਲਸ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ, ਹਰ ਥਾਂ ਤੋਂ ਫੋਨ ਆਉਂਦੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਇਸ ਵਾਰੀ ਆਪਣੇ ਥੋੜਾ ਭਰਾ ਦਾ ਸਾਥ ਦਿਓ। ਜਿਹਦੇ ਜਿਹਦੇ ਏਰੀਆ ਦੇ ਵਿੱਚ ਚਿੱਟਾ ਵਿਕਦਾ ਪਿਆ ਵਾ, ਉਹ ਮੈਨੂੰ ਇਨਬਾਕਸ ਦੇ ਵਿੱਚ ਦੱਸੇ ਕਿਹੜੇ ਏਰੀਆ ਦੇ ਵਿੱਚ ਵਿਕਦਾ ਪਿਆ ਤੇ ਕੌਣ ਵੇਚਦਾ ਪਿਆ ਵਾ। ਜੇ ਵੀਡੀਓ ਬਣਾ ਹੋ ਜਾਂਦੀ ਹੈ ਤਾਂ ਬਹੁਤ ਵਧੀਆ, ਸਾਨੂੰ ਉਹਦੀ ਬਹੁਤ ਜ਼ਿਆਦਾ ਸਾਨੂੰ ਲੋੜ ਹੈਗੀ ਹੈ। ਜੇ ਕੋਈ ਤੁਸੀਂ ਵੀਡੀਓ ਬਣਾ ਕੇ ਦੇ ਦੂਗਾ, ਸਾਡੀ ਵੀ ਕਿਤੇ ਨਾ ਕਿਤੇ ਉਸ ਚੀਜ਼ ਦੀ ਸਪੋਰਟ ਹੋ ਜਾਊਗੀ। ਇਸ ਕਰਕੇ ਫਿਰ ਇੱਕ ਵਾਰੀ ਕਹਿਣ ਲੱਗਾ ਕਿ ਜਿਹੜੇ ਜਿਹੜੇ ਏਰੀਆ ਦੇ ਵਿੱਚ ਚਿੱਟਾ ਵਿਕਦਾ, ਉਹ ਇਨਬਾਕਸ ਦੇ ਵਿੱਚ ਮੈਨੂੰ ਦੱਸੋ ਕਿੱਥੇ ਚਿੱਟਾ ਵਿਕ ਰਿਹਾ, ਕਿੱਥੇ ਨਹੀਂ ਵਿਕ ਰਿਹਾ, ਕੌਣ ਵੇਚ ਰਿਹਾ। ਤੁਹਾਡਾ ਨਾਮ ਬਿਲਕੁਲ ਵੀ ਨਹੀਂ ਲਿੱਤਾ ਜਾਏਗਾ, ਨਾ ਦੱਸਿਆ ਜਾਏਗਾ ਤੇ ਤੁਹਾਡੀ ਜਿਹੜੀ ਪਹਿਚਾਣ ਆ ਉਹ ਵੀ ਗੁਪਤ ਰੱਖੀ ਜਾਏਗੀ। ਸੋ ਹੁਣ ਮੈਨੂੰ ਤੁਸੀਂ ਦਿਓ ਇਜਾਜ਼ਤ। ਸੋ ਵਧੀਆ ਜੀ ਹੁਣ ਕੋਈ ਖਬਰ ਲੈ ਕੇ ਕੋਸ਼ਿਸ਼ ਕਰਾਂਗੇ ਕਿ ਚਿੱਟੇ ਵਾਲੇ ਦੀ ਹੁਣ ਖਬਰ ਲੈ ਕੇ ਆਈਏ, ਤਾਂ ਕਿ ਜਿਹੜੇ ਮੇਰੇ ਭਰਾ ਅ, ਜਿਨ੍ਹਾਂ ਨੇ ਮੈਨੂੰ ਕਿਹਾ, ਜਿਹਨੂੰ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਆ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਸਾਨੂੰ ਇੱਕ ਹੁਣ ਚਿੱਟੇ ਵਾਲੀ ਖਬਰ ਜ਼ਰੂਰ ਦਿਓ ਤਾਂ ਕਿ ਪੰਜਾਬ ਦੇ ਵਿੱਚ ਚਿੱਟਾ ਬੰਦ ਕਰਾਈਏ। ਸੋ ਉਹਨਾਂ ਦੇ ਲਈ ਅ, ਜਿਹੜਾ ਉਹਨਾਂ ਦਾ ਅ, ਜਿਹੜਾ ਉਹਨਾਂ ਨੇ ਮੈਨੂੰ ਹੁਕਮ ਕੀਤਾ ਆ, ਸੋ ਸਿਰ ਮੱਥੇ ਸਾਡੇ। ਹੁਣ ਅਸੀਂ ਚਿੱਟੇ ਵਾਲੀ ਜਗ੍ਹਾ ਤੇ ਜ਼ਰੂਰ ਤੁਰਾਂਗੇ। ਸੋ ਹੁਣ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨੈਕਸਟ ਜਿਹੜੀ ਹੁਣ ਲਾਈਵ ਹੋਵਾਂਗੇ, ਸੋ ਵਧੀਆ ਜੀ ਖਬਰ ਦੇ ਨਾਲ ਤੁਹਾਨੂੰ ਮਿਲਾਂਗੇ। ਸੋ ਧੰਨਵਾਦ।